ਤਿੰਨ ਸੌ ਸਾਲਾਂ ਸਾਜਨਾ ਦਿਵਸ ਤੇ ਗਜ਼ਲ ਰੂਪ ਵਿੱਚ ਖਾਲਸਾ ਸਾਜਨਾ ਦਿਵਸ। ਕਰੀਏ ਤੀਰ ਦੀ ਜਾਂ ਤਲਵਾਰ ਦੀ ਗੱਲ, ਨੀਲੇ ਘੋੜੇ ਦੇ ਸ਼ਾਹ ਅਸਵਾਰ ਦੀ ਗੱਲ। ਦਇਆ ਧਰਮ ਹਿੰਮਤ ਮੁਹਕਮ ਸਾਹਿਬ, ਫਤਿਹ ਜੋਰਾਵਰ ਅਜੀਤ ਜੁਝਾਰ ਦੀ ਗੱਲ। ਹੋਵੇ ਪਟਨਾ ਦਮਦਮਾ ਅਨੰਦਪੁਰ ਜਾਂ ਮਾਛੀਵਾੜੇ ਦੇ ਜੰਗਲ ਵਿੱਚ ਯਾਰ ਦੀ ਗੱਲ। ਕੱਚੀ ਗੜ੍ਹੀ ਚਮਕੌਰ ਵਿੱਚ ਸਿੰਘ ਚਾਲੀ, ਕਰਾਂ ਸਰਹੰਦ ਦੀ ਚੰਦਰੀ ਦੀਵਾਰ ਦੀ ਗੱਲ। ਉਹ ਢਾਬ ਖਿਦਰਾਣੇ ਦੀ ਮੁਕਤਸਰ ਚਾਲੀ ਮੁਕਤੇ, ਬਾਟਾ ਅੰਮ੍ਰਿਤ ਦਾ ਖੰਡੇ ਦੀ ਧਾਰ ਦੀ ਗੱਲ। ਗਨੀ ਨਬੀ ਖਾਂ ਡੱਲਾ ਤੇ ਰਾਏ ਕੱਲਾ, ਕਨ੍ਹਈਏ ਤਾਈਂ ਦੱਸੀ ਜ਼ਖਮਾਂ ਦੇ ਸਾਰ ਦੀ ਗੱਲ। ਕੰਘਾ ਕਰਦਿਆਂ ਕੇਸਾਂ ਸਮੇਤ ਬਖਸ਼ਿਸ਼ ਬੁੱਢੂ ਸ਼ਾਹ ਢਢੌਰੇ ਦੇ ਪਿਆਰ ਦੀ ਗੱਲ। ਸ਼ੇਰ ਖਾਂ ਮਲੇਰ ਤੇ ਨੂਰਾ ਮਾਹੀ, ਬੰਦਾ ਸਿੰਘ ਦੇ ਚਮਤਕਾਰ ਦੀ ਗੱਲ। ਉਹ ਚਾਦਰ ਹਿੰਦ ਦੀ ਤੇਗ ਦੇ ਧਨੀ ਬਾਪੂ, ਗੁਜਰੀ ਮਾਤ ਦੇ ਲਾਡ ਮਲ੍ਹਾਰ ਦੀ ਗੱਲ। ਮਹਿਲ ਸੁੰਦਰੀ ਜੀਤੋ ਜੀ ਸਾਹਿਬ ਦੇਵਾਂ, ਪੰਥ ਖਾਲਸਾ ਕੀਤੇ ਤਿਆਰ ਦੀ ਗੱਲ। ਕੇਸਗੜ੍ਹ ਵਿੱਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਦਿਵਸ ਤੇ ਲਏ ਇਕਰਾਰ ਦੀ ਗੱਲ। ਆਪੇ ਗੁਰੂ ਤੇ ਆਪ ਹੀ ਬਣੇ ਚੇਲਾ, ਬਖਸ਼ੇ ਖਾਲਸੇ ਤਾਈਂ ਇਖਤਿਆਰ ਦੀ ਗੱਲ। ਕੱਛ ਕੇਸ਼ ਕਿਰਪਾਨ ਤੇ ਕੜਾ ਕੰਘਾ, ਰਹਿਤ ਸਿੰਘਾਂ ਦੀ ਪੰਜ ਕਕਾਰ ਦੀ ਗੱਲ। ਉਹ ਭੈ ਦੇਣਾ ਨਹੀਂ ਮੰਨਣੀ ਟੈਂ ਵੀ ਨਾ, ਤਿਲਕ ਜੰਜੂ ਦੇ ਹੀ ਕਰਨੀ ਸਤਿਕਾਰ ਦੀ ਗੱਲ। ਗੁਰੂ ਗ੍ਰੰਥ ਜੀ ਪੰਥ ਨੂੰ ਮੰਨਣਾ ਹੈ, ਪੂਜਾ ਅਕਾਲ ਦੀ ਖਾਲਸੇ ਦੀਦਾਰ ਦੀ ਗੱਲ। ਸੁੱਖ ਸੰਤਾਂ ਨੂੰ ਦੁਸ਼ਮਣ ਨੂੰ ਲਾ ਸੋਧਾ, ਕਰਨੀ ਧਰਮ ਦੀ ਜੈ ਜੈਕਾਰ ਦੀ ਗੱਲ। ਖੈ ਜ਼ੁਲਮ ਦੀ ਤੇਗ ਦੀ ਫਤਿਹ ਹੋਣੀ, ਹੁਣ ਚੱਲਣੀ ਨਹੀਂ ਬਾਈ ਧਾਰ ਦੀ ਗੱਲ। ਸ਼ਰਵਣ ਕਰ ਲਈਏ ਪੌਂਟਾ ਸਾਹਿਬ ਜਾ ਕੇ ਬਵੰਜਾ ਕਵੀਆਂ ਦੇ ਕਵੀ ਦਰਬਾਰ ਦੀ ਗੱਲ। ਹਜੂਰ ਸਾਹਿਬ ਹਜੂਰੀ ਗੋਦਾਵਰੀ ਦੀ, ਕਲਗੀ ਬਾਲੜੇ ਗੁਰੂ ਕਰਤਾਰ ਦੀ ਗੱਲ। ਲੱਖਾਂ ਆਈਆਂ ਕਰੋੜਾਂ ਨੇ ਹੋਰ ਆਉਣਾ, ਤੁੱਲ ਪੁੱਜੂ ਨਾ ਮੇਰੀ ਸਰਕਾਰ ਦੀ ਗੱਲ। ਚਿੱਟੇ ਬਾਜਾਂ ਵਾਲੇ ਸੰਤ ਸਿਪਾਹੀ ਯੋਧੇ, ਹੇਮਕੁੰਟ ਦੇ ਤਪੀਏ ਸਰਦਾਰ ਦੀ ਗੱਲ। ਬਚਿੱਤਰ ਨਾਟਕ ਜ਼ਫਰਨਾਮਾ ਅਕਾਲ ਉਸਤਤ, ਜਾਪ ਸਾਹਿਬ ਤੇ ਚੰਡੀ ਦੀ ਵਾਰ ਦੀ ਗੱਲ। ਮਰਦ ਅਗੰਮੜੇ ਬਰਿਆਮ ਅਕੇਲੜੇ ਦੀ, ਦੁਸ਼ਟ ਦਮਨ ਗੋਬਿੰਦ ਦਿਲਦਾਰ ਦੀ ਗੱਲ। ਕਰੀਏ ਤੀਰ ਦੀ ਜਾਂ ਤਲਵਾਰ ਦੀ ਗੱਲ, ਨੀਲੇ ਘੋੜੇ ਦੇ ਸ਼ਾਹ ਅਸਵਾਰ ਦੀ ਗੱਲ। ਕਰੀਏ ਤੀਰ ਦੀ ਜਾਂ ਤਲਵਾਰ ਦੀ ਗੱਲ, ਨੀਲੇ ਘੋੜੇ ਦੇ ਸ਼ਾਹ ਅਸਵਾਰ ਦੀ ਗੱਲ। ਦਇਆ ਧਰਮ ਹਿੰਮਤ ਮੁਹਕਮ ਸਾਹਿਬ, ਫਤਿਹ ਜੋਰਾਵਰ ਅਜੀਤ ਜੁਝਾਰ ਦੀ ਗੱਲ। ਹੋਵੇ ਪਟਨਾ ਦਮਦਮਾ ਅਨੰਦਪੁਰ ਜਾਂ ਮਾਛੀਵਾੜੇ ਦੇ ਜੰਗਲ ਵਿੱਚ ਯਾਰ ਦੀ ਗੱਲ। ਕੱਚੀ ਗੜ੍ਹੀ ਚਮਕੌਰ ਵਿੱਚ ਸਿੰਘ ਚਾਲੀ, ਕਰਾਂ ਸਰਹੰਦ ਦੀ ਚੰਦਰੀ ਦੀਵਾਰ ਦੀ ਗੱਲ। ਉਹ ਢਾਬ ਖਿਦਰਾਣੇ ਦੀ ਮੁਕਤਸਰ ਚਾਲੀ ਮੁਕਤੇ, ਬਾਟਾ ਅੰਮ੍ਰਿਤ ਦਾ ਖੰਡੇ ਦੀ ਧਾਰ ਦੀ ਗੱਲ।
ਗਨੀ ਨਬੀ ਖਾਂ ਡੱਲਾ ਤੇ ਰਾਏ ਕੱਲਾ, ਕਨ੍ਹਈਏ ਤਾਈਂ ਦੱਸੀ ਜ਼ਖਮਾਂ ਦੇ ਸਾਰ ਦੀ ਗੱਲ। ਕੰਘਾ ਕਰਦਿਆਂ ਕੇਸਾਂ ਸਮੇਤ ਬਖਸ਼ਿਸ਼ ਬੁੱਢੂ ਸ਼ਾਹ ਢਢੌਰੇ ਦੇ ਪਿਆਰ ਦੀ ਗੱਲ। ਸ਼ੇਰ ਖਾਂ ਮਲੇਰ ਤੇ ਨੂਰਾ ਮਾਹੀ, ਬੰਦਾ ਸਿੰਘ ਦੇ ਚਮਤਕਾਰ ਦੀ ਗੱਲ। ਉਹ ਚਾਦਰ ਹਿੰਦ ਦੀ ਤੇਗ ਦੇ ਧਨੀ ਬਾਪੂ, ਗੁਜਰੀ ਮਾਤ ਦੇ ਲਾਡ ਮਲ੍ਹਾਰ ਦੀ ਗੱਲ। ਮਹਿਲ ਸੁੰਦਰੀ ਜੀਤੋ ਜੀ ਸਾਹਿਬ ਦੇਵਾਂ, ਪੰਥ ਖਾਲਸਾ ਕੀਤੇ ਤਿਆਰ ਦੀ ਗੱਲ। ਕੇਸਗੜ੍ਹ ਵਿੱਚ ਸੋਲਾਂ ਸੌ ਨੜਿਨਵੇਂ ਨੂੰ ਵਿਸਾਖੀ ਦਿਵਸ ਤੇ ਲਏ ਇਕਰਾਰ ਦੀ ਗੱਲ। ਆਪੇ ਗੁਰੂ ਤੇ ਆਪ ਹੀ ਬਣੇ ਚੇਲਾ, ਬਖਸ਼ੇ ਖਾਲਸੇ ਤਾਈਂ ਇਖਤਿਆਰ ਦੀ ਗੱਲ। ਕੱਛ ਕੇਸ਼ ਕਿਰਪਾਨ ਤੇ ਕੜਾ ਕੰਘਾ, ਰਹਿਤ ਸਿੰਘਾਂ ਦੀ ਪੰਜ ਕਕਾਰ ਦੀ ਗੱਲ। ਉਹ ਭੈ ਦੇਣਾ ਨਹੀਂ, ਮੰਨਣੀ ਟੈਂ ਵੀ ਨਾ, ਤਿਲਕ ਜੰਜੂ ਦੇ ਹੀ ਕਰਨੀ ਸਤਿਕਾਰ ਦੀ ਗੱਲ। ਗੁਰੂ ਗ੍ਰੰਥ ਜੀ ਪੰਥ ਨੂੰ ਮੰਨਣਾ ਹੈ, ਪੂਜਾ ਅਕਾਲ ਦੀ ਖਾਲਸੇ ਦੀਦਾਰ ਦੀ ਗੱਲ। ਸੁੱਖ ਸੰਤਾਂ ਨੂੰ ਦੁਸ਼ਮਣ ਨੂੰ ਲਾ ਸੋਧਾ, ਕਰਨੀ ਧਰਮ ਦੀ ਜੈ ਜੈਕਾਰ ਦੀ ਗੱਲ। ਖੈ ਜ਼ੁਲਮ ਦੀ ਤੇਗ ਦੀ ਫਤਿਹ ਹੋਣੀ, ਹੁਣ ਚੱਲਣੀ ਨਹੀਂ ਬਾਈ ਧਾਰ ਦੀ ਗੱਲ। ਸ਼ਰਵਣ ਕਰ ਲਈਏ ਪੌਂਟਾ ਸਾਹਿਬ ਜਾ ਕੇ ਬਵੰਜਾ ਕਵੀਆਂ ਦੇ ਕਵੀ ਦਰਬਾਰ ਦੀ ਗੱਲ। ਹਜੂਰ ਸਾਹਿਬ ਹਜੂਰੀ ਗੋਦਾਵਰੀ ਦੀ, ਕਲਗੀ ਬਾਲੜੇ ਗੁਰੂ ਕਰਤਾਰ ਦੀ ਗੱਲ। ਲੱਖਾਂ ਆਈਆਂ ਕਰੋੜਾਂ ਨੇ ਹੋਰ ਆਉਣਾ, ਤੁੱਲ ਪੁੱਜੂ ਨਾ ਮੇਰੀ ਸਰਕਾਰ ਦੀ ਗੱਲ। ਚਿੱਟੇ ਬਾਜਾਂ ਵਾਲੇ ਸੰਤ ਸਿਪਾਹੀ ਯੋਧੇ, ਹੇਮਕੁੰਟ ਦੇ ਤਪੀਏ ਸਰਦਾਰ ਦੀ ਗੱਲ। ਬਚਿੱਤਰ ਨਾਟਕ ਜ਼ਫਰਨਾਮਾ ਅਕਾਲ ਉਸਤਤ, ਜਾਪ ਸਾਹਿਬ ਤੇ ਚੰਡੀ ਦੀ ਵਾਰ ਦੀ ਗੱਲ। ਮਰਦ ਅਗੰਮੜੇ ਬਰਿਆਮ ਅਕੇਲੜੇ ਦੀ, ਦੁਸ਼ਟ ਦਮਨ ਗੋਬਿੰਦ ਦਿਲਦਾਰ ਦੀ ਗੱਲ। ਕਰੀਏ ਤੀਰ ਦੀ ਜਾਂ ਤਲਵਾਰ ਦੀ ਗੱਲ, ਨੀਲੇ ਘੋੜੇ ਦੇ ਸ਼ਾਹ ਅਸਵਾਰ ਦੀ ਗੱਲ।